ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਆਜ਼ਾਦੀ ਦਿਵਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਜਲੰਧਰ ਕਮਿਸ਼ਨਰੇਟ ਪੁਲਿਸ ਦੇ ਵੱਲੋਂ ਰੇਲਵੇ ਸਟੇਸ਼ਨਾਂ ਤੇ ਰਾਤ ਨੂੰ ਚੈਕਿੰਗ ਕੀਤੀ ਗਈ। ਜਲੰਧਰ ਕਮਿਸ਼ਨਰੇਟ ਪੁਲਿਸ ਦੇ ਵੱਲੋਂ ਜਨਤਕ ਸੁਰੱਖਿਆ ਨੂੰ ਹੋਰ ਜ਼ਿਆਦਾ ਵਧਾਉਣ ਦੇ ਲਈ ਰਾਤ ਦੇ ਸਮੇਂ ਰੇਲਵੇ ਸਟੇਸ਼ਨਾਂ ਤੇ ਸੁਰੱਖਿਆ ਪ੍ਰਬੰਧ ਹੋਰ ਵੀ ਸਖਤ ਕਰ ਦਿੱਤੇ ਗਏ ਨੇ। ਪੁਲਿਸ ਕਮਿਸ਼ਨਰ ਸ਼੍ਰੀਮਤੀ ਧਨਪ੍ਰੀਤ ਕੌਰ ਨੇ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਲ ਮਿਲ ਕੇ ਰਾਤ ਨੂੰ ਕੈਂਟ ਰੇਲਵੇ ਸਟੇਸ਼ਨ ਤੇ ਵਿਸ਼ੇਸ਼ ਜਾਂਚ ਮੁਹਿੰਮ ਚਲਾਈ ਹੈ। ਇਸ ਦੇ ਨਾਲ ਹੀ ਡੀਸੀਪੀ ਸ਼੍ਰੀ ਨਰੇਸ਼ ਡੋਗਰਾ ਨੇ ਹੋਰ ਅਧਿਕਾਰੀਆਂ ਦੇ ਨਾਲ ਮਿਲ ਕੇ ਸਿਟੀ ਰੇਲਵੇ ਸਟੇਸ਼ਨ ਤੇ ਸਰਚ ਆਪਰੇਸ਼ਨ ਦੀ ਅਗਵਾਈ ਕੀਤੀ ਹੈ। ਇਹ ਚੈਕਿੰਗ ਮੁਹਿੰਮਾਂ ਆਰਪੀਐਫ ਨਾਲ ਸਾਂਝੇ ਤੌਰ ਤੇ ਚਲਾਈਆਂ ਗਈਆਂ ਨੇ, ਜਿੱਥੇ ਸਾਂਝੀਆਂ ਪੁਲਿਸ ਟੀਮਾਂ ਨੇ ਸ਼ੱਕੀ ਵਿਅਕਤੀਆਂ ਅਤੇ ਨਾਲ ਹੀ ਸਮਾਨ ਦੀ ਗਹਿਰਾਈ ਦੇ ਨਾਲ ਜਾਂਚ ਕੀਤੀ ਹੈ, ਤਾਂ ਜੋ ਕਿਸੇ ਵੀ ਸੰਭਾਵੀ ਖਤਰੇ ਨੂੰ ਟਾਲਿਆ ਜਾ ਸਕੇ। ਜਲੰਧਰ ਕਮਿਸ਼ਨਰੇਟ ਪੁਲਿਸ ਨੇ ਇਹ ਯਕੀਨ ਦਿਵਾਇਆ ਹੈ ਕਿ ਉਹ ਕਾਨੂੰਨ ਵਿਵਸਥਾ ਬਰਕਰਾਰ ਰੱਖਣ ਦੇ ਲਈ ਨਾ ਸਿਰਫ ਆਜ਼ਾਦੀ ਦਿਵਸ ਮੌਕੇ, ਸਗੋਂ ਇਸ ਤੋਂ ਬਾਅਦ ਵੀ ਪੂਰੀ ਤਰ੍ਹਾਂ ਦੇ ਨਾਲ ਵਚਨਬੱਧ ਨੇ।
ਮਾਨਯੋਗ ਮੈਡਮ ਸਾਡੇ ਧਨਪ੍ਰੀਤ ਕੌਰ ਜੀ ਆਈਪੀਐਸ ਮੈਡਮ ਸੀਪੀ ਜਲੰਧਰ ਦੇ ਨਿਰਦੇਸ਼ਾਂ ਤੇ ਔਰ ਡੀਜੀਪੀ ਸਾਹਿਬ ਦੇ ਨਿਰਦੇਸ਼ਾਂ ਦੇ ਉੱਤੇ ਅੱਜ ਜਿਹੜਾ ਹੈਗਾ railway station Jalandhar, cantt, bus stand ਔਰ ਜਿੱਥੇ ਵੀ ਭੀੜ ਭੜੱਕਾ ਵਾਲੇ ਏਰੀਆ ਹੈਗੇ ਆ, ਉਹ ਪ੍ਰੋਪਰ ਅਸੀਂ ਸਾਰੇ ਚੈਕਿੰਗ ਕਰ ਰਹੇ ਹਾਂ ਪੰਦਰਾਂ ਅਗਸਤ ਕਰਕੇ। ਸਾਡੀ ਵੀ ਕਿਸੇ ਨੂੰ ਗੁਜ਼ਾਰਿਸ਼ ਹੈ, ਕੋਈ ਬੈਗ, ਕੋਈ ਵੀ ਲਵਾਰਿਸ ਚੀਜ਼ ਮਿਲਦੀ ਆ, ਉਹ ਸਾਨੂੰ ਇਨਫੋਰਮ ਕੀਤਾ ਜਾਵੇ। ਪਚਾਨਵੇਂ ਨੌ ਸੌ ਉਨੱਤੀ ਅਠਾਰਾਂ ਪੰਜ ਸੌ ਇੱਕ ਜਿਹੜਾ ਸਾਡਾ ਕੰਟਰੋਲ ਰੂਮ ਦਾ ਨੰਬਰ ਆ, ਇੱਥੇ ਸਾਨੂੰ ਇਤਲਾਹ ਦਿੱਤੀ ਜਾਵੇ, ਅਸੀਂ ਜਿਹੜੀ ਚੀਜ਼ ਨੂੰ ਵੈਰੀਫਾਈ ਕਰ ਸਕੀਏ। Thank you.